السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। ਮਜੀਠੀਆ ਤੇ ਬਾਦਲ ਪਰਿਵਾਰ ਦੀ ਅਸਲੀਅਤ ਸਭ ਦੇ ਸਾਹਮਣੇ ਆਉਣ ਤੋਂ ਬਾਅਦ ہن اوہ ਦੁਬਾਰਾ ਕਦੀ ਵੀ ਹਕੂਮਤ ਦੇ ਵਿੱਚ ਨਹੀਂ ਆ ਸਕਦੇ, کیونکہ ਲੋਕਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਸ਼ਦੀਦ ਗੁੱਸਾ ਪਾਇਆ ਜਾਣ ਡਿਆ ہیگا۔ ਸੁਖਬੀਰ ਸਿੰਘ ਬਾਦਲ کل جدوں ਸੈਲਾਬ 'ਚ ਫਸੇ ਲੋਕਾਂ ਦੀ ਮਦਦ ਵਾਸਤੇ ਗਏ ਤੇ ਉੱਥੇ ਲੋਕਾਂ ਦਾ ਰਵੱਈਆ ਜਿਹੜਾ ਸੀਗਾ ਉਹਨਾਂ ਦੇ ਨਾਲ, اوہ بہت ہی حیرانی ਜਨਕ سی۔ ਚਲ ਕੇ ਵੀਡੀਓ ویکھنے، فیر کرنے آں اس ਤੇ ਵਿਚਾਰ۔
ہاں جی ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਪੰਜਾਬ ਦੇ ਅੰਦਰ ਬਿਲਕੁਲ ਉਹੀ ਸੱਚ ਹੋ ਚੁੱਕਿਆ, ਜਿਹੜੀ ਕਿ ਕੱਲ੍ਹ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਕੁੱਟਣਗੇ, ਪਰ ਦਰਅਸਲ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ, ਹੜ੍ਹ ਪੀੜਤਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਰੇਲ ਬਣਾਈ ਹੈ ਔਰ ਸੁਖਬੀਰ ਸਿੰਘ ਬਾਦਲ ਉੱਥੇ 2 ਲੱਖ ਰੁਪਈਆ ਦਿੰਦੇ ਨੇ। ਉਸ ਤੋਂ ਬਾਅਦ ਸਾਡੇ ਕੁਝ ਪੰਜਾਬ ਦੇ ਨੌਜਵਾਨ, ਜਿਹੜਾ ਕਿ ਸਿੱਖ ਭਾਈਚਾਰਾ, ਉਹਨਾਂ ਨੇ ਕੀ ਕਿਹਾ? ਕਹਿੰਦੇ ਜੀ ਸਾਨੂੰ ਚੋਰੀ ਦੇ ਪੈਸੇ ਨਹੀਂ ਚਾਹੀਦੇ। ਤਾਂ ਮੈਂ ਅਕਸਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਨਾਲ ਇਹ ਖਬਰ ਸਾਂਝੀ ਕਰਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਪਰਿਵਾਰ ਉਹ ਪਰਿਵਾਰ ਹੈ ਕਿ ਪੂਰੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਲੁੱਟ ਮਚਾਈ ਹੈ। ਇਕੱਲਾ ਮੈਂ ਨਹੀਂ ਕਹਿੰਦਾ ਸੀ। ਅੱਜ ਦੀ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕੀ ਹਾਲ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ, ਹੜ੍ਹ ਪੀੜਤਾਂ ਨੂੰ 2 ਲੱਖ ਰੁਪਈਆ ਦੇ ਕੇ ਆਉਂਦੇ ਨੇ। ਤਾਂ ਦੂਜੇ ਪਾਸੇ ਦੇਖੋ, ਸਾਡੇ ਪੰਜਾਬ ਦੇ ਹੀ ਅੰਦਰ ਬਹੁਤ ਸਾਰੇ ਕਲਾਕਾਰ, ਜਿਵੇਂ ਕਿ ਬਹੁਤ ਸਾਰੇ ਪੰਜਾਬੀ ਸਿੰਗਰ ਨੇ, ਮਨਕੀਰਤ ਔਲਖ ਨੇ 5 ਕਰੋੜ ਰੁਪਈਆ ਦੇ ਦਿੱਤਾ ਹੈ। ਔਰ ਦੂਜੇ ਪਾਸੇ ਗੁਲਾਬ ਸਿੰਘ ਸਿੱਧੂ ਹੈ, ਉਹਨਾਂ ਨੇ ਵੀ ਬਹੁਤ ਵੱਡਾ ਦਾਨ ਕਰ ਦਿੱਤਾ ਹੈ। ਔਰ ਸੁਖਬੀਰ ਸਿੰਘ ਬਾਦਲ ਕੀ ਕਰਦੇ ਨੇ? 2 ਲੱਖ ਰੁਪਈਆ ਲੈ ਕੇ ਜਾਂਦੇ ਨੇ। ਉਹ ਕਹਿੰਦੇ ਆ ਜੀ ਹੜ੍ਹ ਪੀੜਤਾਂ ਨੂੰ ਆਹ 2 ਲੱਖ ਰੁਪਈਆ ਦੇ ਰਿਹਾ, ਪਰ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਇਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਅੱਜ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਅਕਸਰ ਪੰਜਾਬ ਦੇ ਵਿੱਚ ਇੱਕ ਖਬਰ ਵਾਇਰਲ ਹੁੰਦੀ ਹੈ, ਜਿਹੜੀ ਕਿ ਕੱਲ੍ਹ ਆਪਣੇ ਚੈਨਲ ਤੇ ਵੀ ਪਾਈ ਗਈ ਸੀ। ਇਹਨਾਂ ਦੇ ਕੋਲੋਂ 1.25 ਮਣ ਸੋਨਾ, ਯਾਨੀ 1.25 ਮਣ ਸੋਨੇ ਦਾ ਬਹੁਤ ਵੱਡਾ ਜ਼ਿਕਰ ਹੋਇਆ। ਪੰਜਾਬ ਦੀ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਇਹਨਾਂ ਤੋਂ ਬਹੁਤ ਵੱਡੇ ਓਹਲੇ ਦੇ ਵਿੱਚ ਇਹ ਸਾਰਾ ਮਾਮਲਾ ਚੱਲ ਰਿਹਾ ਸੀ। ਪਰ ਅਕਸਰ ਤੁਹਾਨੂੰ ਵੀ ਪਤਾ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਤਾਂ ਹੁਣ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਵਰਗੇ ਤੇ ਮਜੀਠੀਆ ਵਰਗੇ ਲੋਕ ਨੇ, ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਆਪਣੇ ਘਰ ਦੇ ਅੰਦਰ ਇੱਕ ਬਹੁਤ ਵੱਡਾ ਖਜ਼ਾਨਾ ਦੱਬਿਆ ਸੀ ਔਰ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਸਿਰਫ 2 ਲੱਖ ਰੁਪਈਆ ਲੈ ਕੇ ਪਹੁੰਚਦੇ ਨੇ ਤੇ ਮਜ਼ਾਕ ਕਰ ਦਿੰਦੇ ਨੇ ਸੁਖਬੀਰ ਸਿੰਘ ਬਾਦਲ। ਤਾਂ ਅੱਗੋਂ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿੰਦੇ ਨੇ, ਆਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ ਸੰਗਤ, ਇਹਨਾਂ ਫੌਜੀ ਵੀਰਾਂ ਨੂੰ ਵੀ ਮਿਲ ਲੈਂਦੇ।
ਉਹ ਜਿਹੜੇ ਆਪਣੇ ਬਾਰਡਰ ਤੇ ਰਾਖੀ ਕਰਦੇ ਆ, ਉੱਥੇ ਵੀ ਮਰਦੇ ਆ, ਉਰੇ ਵੀ ਮਰਦੇ ਆ।
ਸਾਡੀ ਸਿੱਖ ਸੰਗਤ ਦਾ ਪੈਸਾ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ ਲੋਕਾਂ ਨੇ, ਤੁਸੀਂ ਫੇਰ ਇਹਨਾਂ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਆ।
ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ।
ਡੀਜ਼ਲ 1500 ਲੀਟਰ।
ਤੁਸੀਂ ਐਂ ਕਰੋ, ਹੋ ਜੂਗਾ, 1000 ਆ ਗਿਆ, ਹੋਰ ਆ ਇੱਕ ਮਿੰਟ, ਇੱਕ ਮਿੰਟ।
ਉਹਦੀ ਗੱਲ ਮੇਰੀ।
1000 ਆ ਗਿਆ, ਹੁਣ ਚਾਹੀਦਾ ਕਿੰਨਾ?
1500 ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਪਰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000 ਹੋਰ ਆ ਜਾਊ।
1000 ਆ ਗਿਆ, ਹਾਂਜੀ। ਠੀਕ ਹੈ। ਹਾਲਾਤ ਦੇਖੋ ਆਪਣੇ ਪੰਜਾਬੀਆਂ ਦੇ, ਇਹ ਤਲਵੇ ਚੱਟ ਲਏ ਲੋਕਾਂ ਨੇ ਆ ਕੇ, 5 ਮਿੰਟ ਵੀ ਨਹੀਂ ਖੜਿਆ ਕਰਕੇ।
2 ਲੱਖ ਰੁਪਇਆ ਦੇ ਕੇ 1000 ਲੀਟਰ
ਸਾਨੂੰ ਲੋੜ ਨਹੀਂ, ਚੋਰੀ ਦੇ ਪੈਸੇ ਦੀ ਲੋੜ ਨਹੀਂ, ਇਹ ਗੋਲਕਾਂ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਸਿੱਖ ਸੰਗਤ ਦਾ ਪੈਸਾ।
ਤਾਂ ਸੁਣ ਲਿਆ ਪੰਜਾਬ ਵਾਲੇ, ਸਾਡੇ ਸਿੱਖ ਸਮਾਜ ਦੇ ਲੋਕ ਕੀ ਕਹਿ ਰਹੇ ਨੇ, ਹੜ ਪੀੜਤ ਲੋਕ ਕੀ ਕਹਿ ਰਹੇ ਨੇ। ਉਹ ਕਹਿੰਦੇ ਨੇ ਜੀ ਚੋਰੀ ਦਾ ਪੈਸਾ, ਗੋਲਕਾਂ ਦੀ ਚੋਰੀ ਦਾ ਪੈਸਾ। ਤਾਂ ਦੇਖੋ, ਗੁਰਦੁਆਰਿਆਂ ਦੇ ਵਿੱਚੋਂ ਗੋਲਕਾਂ ਭੰਨ ਭੰਨ ਕੇ ਇਹਨਾਂ ਲੋਕਾਂ ਨੇ ਕਿੰਨਾ ਪੈਸਾ ਲੁੱਟਿਆ ਔਰ ਪੰਜਾਬ ਦੇ ਲੋਕਾਂ ਨੂੰ 25 ਸਾਲ ਤੱਕ ਸਿੱਧੇ ਤੌਰ ਦੇ ਉੱਤੇ ਕਹਿੰਦੇ ਲੁੱਟ ਮਚਾਈ ਹੈ। ਤਾਂ ਦੂਜੇ ਪਾਸੇ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਅਕਸਰ ਪੰਜਾਬ ਦੀ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਔਰ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਪੰਜਾਬ ਦੇ ਲੋਕਾਂ ਨੇ ਯਾਨੀ ਉਹਦੇ ਗਲਮੇ ਤੱਕ ਆ ਗਏ ਸੀ। ਤਾਂ ਇਹ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅੱਜ ਚੰਗੀ ਕੁੱਟਮਾਰ ਹੋਣੀ ਹੈ, ਚੰਗੀ ਝਾੜ ਝੱਪ ਹੋਣੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਮਜ਼ਾਕ ਕਰ ਦਿੱਤਾ। ਇੱਕ ਪਾਸੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ 5-5, 10-10 ਕਰੋੜ ਰੁਪਈਆ ਵੰਡ ਰਹੇ ਨੇ ਹੜ ਪੀੜਤਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ ਰੀਅਲ ਦੇ ਵਿੱਚ, ਸੱਚਮੁੱਚ ਦੇ ਵਿੱਚ। ਪਰ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਸਿਰਫ ਇੱਕ ਮਜ਼ਾਕ ਚਲਾ ਰਹੇ ਨੇ, ਉਹ ਵੀ 2 ਲੱਖ ਰੁਪਈਆ ਚੋਰੀਆਂ ਚਕਾਰੀਆਂ ਦੇ ਵਿੱਚੋਂ ਲਿਆ ਕੇ ਸੰਗਤਾਂ ਨੂੰ ਦੇ ਰਹੇ ਸੀ। ਕਹਿੰਦੇ ਆਹ ਲਓ 2 ਲੱਖ ਰੁਪਈਆ ਤੇ 1500 ਲੀਟਰ ਡੀਜ਼ਲ ਭੇਜ ਦਿੰਨਾ। ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਲੋਕ ਕਿੰਨੇ ਪੀੜਤ ਨੇ, ਅੱਧੇ ਪੰਜਾਬ ਦੇ ਕਰੀਬ ਡੁੱਬ ਚੁੱਕਿਆ ਤੇ ਇਹਨਾਂ ਬਾਦਲਾਂ ਕੋਲ ਕਿੰਨਾ ਯਾਨੀ ਪੈਸਾ ਪੰਜਾਬ ਦਾ ਇਕੱਠਾ ਕੀਤਾ। 3500 ਕਿੱਲਾ, ਅਕਸਰ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ ਹੁੰਦਾ, 3500 ਕਿੱਲਾ ਜ਼ਮੀਨ ਦਾ ਇਹਨਾਂ ਹੀ ਬਾਦਲਾਂ ਦੇ ਕੋਲ ਹੈ। ਪਰ ਜਿਹੜਾ ਇਹ ਪੰਜਾਬ ਨੂੰ 25 ਸਾਲਾਂ ਤੱਕ ਲੁੱਟਿਆ, ਸਿਰਫ 2 ਲੱਖ ਰੁਪਈਏ ਦੇ ਬਦਲੇ ਆਪਣਾ ਕਰਜ਼ਾ ਉਤਾਰ ਰਹੇ ਆ। ਕਹਿੰਦੇ ਜੀ ਅਸੀਂ 2 ਲੱਖ ਰੁਪਈਆ ਦੇ ਕੇ ਜਾ ਰਹੇ ਹਾਂ, ਇਹਦੇ ਨਾਲ ਹੜ ਪੀੜਤਾਂ ਦੀ ਮਦਦ ਹੋ ਗਈ ਹੈ। ਪਰ ਇੱਥੇ ਤਾਂ ਗਰੀਬ ਤੋਂ ਗਰੀਬ ਬੰਦਾ ਵੀ ਮਦਦ ਕਰ ਰਿਹਾ ਹੜ ਪੀੜਤਾਂ ਦੀ। ਤਾਂ ਹੁਣ ਤੁਸੀਂ ਇਹ ਵੇਖੋ, ਬਹੁਤ ਵੱਡੀ ਪਾਰਟੀ ਦੇ ਨੇਤਾ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ ਅੱਜ ਲੋਕਾਂ ਦੇ ਚਪੇਟ ਵਿੱਚ ਆ ਗਏ ਨੇ, ਕਿਉਂਕਿ ਲੋਕ ਗਲਮੇ ਤੱਕ ਪਹੁੰਚ ਗਏ ਸੀ। ਐਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਕੁੱਟਮਾਰ ਹੋਣੀ ਤੈਅ ਹੈ, ਕਿਉਂਕਿ ਇਹਨਾਂ ਬਾਦਲਾਂ ਨੇ ਸਾਡੇ ਹੀ ਪੰਜਾਬ ਨੂੰ ਇੰਨਾ ਕਹਾ ਦਿੱਤਾ ਕਿ ਪੰਜਾਬ ਦੀ ਹਰ ਮਾਂ, ਹਰ ਭੈਣ, ਹਰ ਬਜ਼ੁਰਗ ਬੱਚਾ ਇਹਨਾਂ ਬਾਦਲਾਂ ਤੋਂ ਦੁਖੀ ਹੈ। ਜਿਹੜੇ ਲੋਕਾਂ ਨੇ 25 ਸਾਲ ਤੱਕ ਤੁਹਾਡਾ ਖੂਨ ਪੀਤਾ, ਅੱਜ ਉਹ ਲੋਕ ਪੰਜਾਬ ਦੇ ਲੋਕਾਂ ਨਾਲ, ਹੜ ਪੀੜਤਾਂ ਦੇ ਨਾਲ ਮਜ਼ਾਕ ਕਰ ਰਹੇ ਨੇ। ਦੇਖੋ, ਜਿਹੜੇ ਹੁਣ ਕਲਾਕਾਰ ਨੇ ਪੰਜਾਬੀ ਜਾਂ ਬਾਹਰਲੇ ਪਾਸਿਓਂ, ਹੁਣ ਤੁਸੀਂ ਲਾ ਲਓ ਵੀ ਬੰਬੇ ਤੋਂ, ਬਾਲੀਵੁੱਡ ਦੇ ਵਿੱਚੋਂ, ਉਹਨਾਂ ਨੂੰ ਤਾਂ ਕਿਸੇ ਨੇ ਵੋਟਾਂ ਨਹੀਂ ਪਾਈਆਂ, اوہ لوک کیوں اینے وڈے پدھر تے پیسہ جھوک رہے نیں؟ کینیڈا دے وچ بیٹھے ساڈے NRI، America دے وچوں، آسٹریلیا دے وچوں، بہت سارے دیشاں دے وچوں اوتھے بیٹھے وی مدد کر رہے نیں۔ پر سکھبیر سنگھ بادل ورگا مذاق نہیں۔ 2 لکھ روپیہ، اک ایڈی وڈی پارٹی دے نیتا کہندے جی میں 2 لکھ روپیہ دتا تے 1500 لیٹر ਡੀਜ਼ਲ دے دتا، اوہ وی چندہ چندہ اکٹھا کر کے، یعنی کوئی بانیے بکال ہوندے جاں کوئی ہور سیٹھ لوک ہوندے نیں، اوہناں توں ہی ایہہ دوا دیندے نیں۔ اپنی جیب دے وچوں 10 روپئیے، 10 روپئیے ہوندے جیہڑے، اوہ وی نہیں کڈھدے۔ ਐਡੇ ਸੂਮ ਨੇਤਾ ਸੁਖਬੀਰ ਸਿੰਘ ਬਾਦਲ اپنا ਰਾਜ ਭਾਗ ਦੇਖੋ ਕਿੱਡਾ ਬਣਾਇਆ۔ ایہہ ਵੀ ਪੰਜਾਬ ਦੇ ਲੋਕਾਂ ਨੂੰ ਅਕਸਰ ਸੋਚ ਲੈਣਾ ਚਾਹੀਦਾ، ਜਿੱਥੇ ਵੀ ਮਿਲਣ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਨਾ ਵੜਨ ਦਿਓ, ਕਿਉਂਕਿ ਪੰਜਾਬ ਦਾ ਬੇੜਾ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਨੇ ਹੀ ਗਰਕ ਕੀਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਫਿਰ تسیں سارے جاندے ہی کہ پنجاب ਦੇ وچ سیلاب دی وجہ توں بہت زیادہ تباہ کاریاں ہو رہیاں ہے اور اس مشکل گھڑی ਦੇ وچ جیہڑے سنگر ہے، گلوکار ہے، اوہ ودھ چڑھ کے حصہ لے رہے ہیگے ہے۔ کسے نے 5 کروڑ دین دا اعلان کیتا ہیگا وے تے کسے نے اس توں وڈی رقم، تاکہ اوہناں دی اس مشکل گھڑی دے وچ اوہناں دا ساتھ دتا جاوے۔ سکھبیر سنگھ بادل وی سیلاب چ پھسے لوکاں دی مدد کرنے واسطے گئے۔ اوہناں نے 2 لکھ روپیہ دتا اور ریل بنوائی۔ تسیں لوکاں دے جو کمنٹ سیگے، جو لوکاں دی رائے سیگی، ویڈیو دے وچ سنی کہ لوکاں دا ایہہ کہنا سیگا کہ ایہناں نے گرو گھراں نوں نہیں بخشیا ہیگا تے ساڈے اتے ایہناں نے کی رحم کرنا ہیگا وے، سانوں ایہناں دے چوری دے پیسے نہیں چاہیدے ہیگے۔ جیہڑے گلک توڑ کے کڈھے گئے آ، جیہڑے لوکاں دا حق مار کے اکٹھے کیتے گئے آ، جیہڑا پنجاب دی نوجوانی نوں ختم کر کے اکٹھے کیتے گئے آ، سانوں اس پیسے دی ضرورت نہیں ہیگی۔ ایہہ چوری دے پیسے ہیگے آ، اسیں ایہہ پیسے نہیں لینے ہیگے۔ اور لوک جیہڑے آ اوہ شدید غصے دے وچ سیگے سکھبیر سنگھ بادل دے خلاف، اس ایکشن دے خلاف جیہڑا اوہناں نے 2 لکھ روپیہ دتا اور اوہدی ریل بنوائی۔ کیونکہ جتھے دیکھیا تسیں کہ گلوکار جیہڑے آ، جیہڑے دوسرے عام لوک آ، اوہ ودھ چڑھ کے حصہ لے رہے ہیگے آ، اور جنہاں نے 25 سال تک پنجاب نوں لٹ کے کھادا، پنجاب نوں سب توں زیادہ نقصان پہنچایا، اوہ صرف 2 لکھ روپیہ جیہڑا وا اوہ دان کرن ڈئے ہیگے آ اور اوہدیاں وی ریلاں بنائیاں جا رہیاں ہیگیاں وا۔ اس لئی لوکاں دے وچ شدید غصہ پایا جان ڈیا ہیگا وا۔ دوجے پاسے لوک CM Bhagwant مان نوں ایہناں دے خلاف ایکشن کرنے دی وجہ توں وی پسند کرن ڈئے ہیگے آ، پر سکھبیر ਸਿੰਘ ਬਾਦਲ جتھے جاندے ہیگے آ، اوہ سیلاب والیاں دی گل کرنے دی بجائے اوہ CM Bhagwant مان نوں نشانہ بناؤندے ہیگے آ کہ ایہہ اگر تباہ کاریاں پنجاب چ ہو رہیاں ہے یا نقصان ہو رہیا ہے تے ایہدا ذمہ دار صرف اور صرف CM Bhagwant مان ہے، کیونکہ ایہناں نے اس توں پہلے تیاری نہیں سی کیتی۔ ایہناں دی لاپرواہی، ایہناں دی ਇਸ ਖੁਦਗਰਜ਼ੀ ਦੀ ਵਜ੍ਹਾ توں ਲੋਕ جیہڑے آ اس ٹائم ਮੁਸੀਬت 'ਚ ਫਸੇ ہیگے ਆ، ਤੇ ਕੋਈ ایہناں ਨੂੰ ਇਹ ਸਵਾਲ پچھنے والا نہیں ہیگا کہ CM Bhagwant Mann ਤੇ ਇਸ ਟਾਈਮ ਹਕੂਮਤ 'ਚ ਆਏ ਆ ਤੇ ਤੁਸੀਂ ਪਿਛਲੇ 25 ਸਾਲਾਂ ਤੋਂ ਹਕੂਮਤ ਕਰਨ ਡਏ ਸੀ, ਤੁਸੀਂ ਆਪਣੇ ਦੌਰੇ ਹਕੂਮਤ 'ਚ ਕਿੰਨਾ ਕੁ ਲੋਕਾਂ ਵਾਸਤੇ کم کیتا ہے، ਕਿੰਨਾ ਕੁ ਉਹਨਾਂ ਦੀ ਭਲਾਈ ਵਾਸਤੇ ਸੋਚਿਆ ਹੈਗਾ ਵੈ। ਇਹੀ ਵਜ੍ਹਾ ਹੈ ਕਿ ਲੋਕਾਂ ਦੇ ਵਿੱਚ ਗੁੱਸਾ ਵੀ ਇਸ ਲਈ ਇੰਨਾ ਜ਼ਿਆਦਾ ਹੈ ਕਿ ਇਹ ਜਿਹੜੇ ਆ ਜਿਨ੍ਹਾਂ ਨੇ ਇੰਨੀ ਦੇਰ ਹਕੂਮਤ ਕੀਤੀ, ਉਦੋਂ ਇਹਨਾਂ ਨੇ ਕੁਛ ਪੰਜਾਬ ਵਾਸਤੇ ਨਹੀਂ ਕੀਤਾ ਔਰ ਅੱਜ ਇਹਨਾਂ ਨੂੰ ਹਰ ਚੀਜ਼ ਨਜ਼ਰ ਆਉਣ ਡਈ ਹੈਗੀ ਹੈ। ਇਹ ਹਰ ਚੀਜ਼ ਦਾ ਜ਼ਿੰਮੇਦਾਰ CM Bhagwant ਮਾਨ ਨੂੰ ਠਹਿਰਾਉਂਦੇ ਹੈਗੇ ਆ। ਜਿਹੜੀਆਂ ਖਾਮੀਆਂ ਹੈ ਇਸ ਟਾਈਮ ਦੇ ਪੰਜਾਬ ਦੀ ਹਕੂਮਤ ਦੇ ਵਿੱਚ, اوہ ਵੀ ਹਾਈਲਾਈਟ ਹੋਣੀਆਂ ਚਾਹੀਦੀਆਂ ਹੈਗੀਆਂ, ਲੇਕਿਨ ਜਿਹੜੇ ਚੰਗੇ ਕੰਮ ਹੋਣ ਡਏ ਆ, ਉਹਨਾਂ ਨੂੰ ਵੀ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਹੈਗਾ ਵਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।